ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਮੈਂ ਆਪਣੀ ਜ਼ਿੰਦਗੀ ਦੇ 38 ਸਾਲ ਆ ਜਿਹੜੇ ਉਹ ਪੂਰੇ ਕਰ ਲਏ ਆ। ਮੈਂ 38 ਸਾਲ ਦੀ ਹੋ ਗਈ ਹਾਂ, ਬਸ 40ਵੇਂ 'ਚ ਪਹੁੰਚਣ ਵਾਲੇ ਆ, 2 ਸਾਲ ਰਹਿ ਗਏ ਹੈਗੇ। ਤੇ ਪਰ ਕਦੇ ਕਦੇ ਮੈਨੂੰ ਇਹ ਲੱਗਦਾ ਹੁੰਦਾ ਵੀ 40 ਸਾਲ ਦੇ ਨੇੜੇ ਪਹੁੰਚਣ ਵਾਲੇ ਹੋ ਗਏ, ਪਰ ਸਿਆਣੇ ਜਿਹੇ ਹੋਏ ਨਹੀਂ। ਜਿਵੇਂ ਕਹਿੰਦੇ ਹੁੰਦੇ ਆ ਵੀ 30 ਸਾਲ ਤੋਂ ਬਾਅਦ ਆ ਗਈ ਕਿਸੇ ਵੀ ਇਨਸਾਨ 'ਚ ਮੈਚਿਓਰਿਟੀ ਆ ਜਾਂਦੀ ਆ। ਤੇ ਮੈਂ ਅੱਜ ਸਰਤਾਜ ਦੇ ਪਾਪਾ ਨੂੰ ਕਹਿ ਰਹੀ ਸੀ ਕਿ ਮੈਂ ਕਿਹਾ ਕਿੰਨੀ ਹੈ ਨਾ ਉਮਰ ਹੋ ਗਈ 38 ਸਾਲ, ਤੇ ਐਂ ਜੇ ਲੱਗਦਾ ਨਹੀਂ ਵੀ 38 ਸਾਲ ਵੀ ਲੰਘ ਗਏ ਜ਼ਿੰਦਗੀ ਦੇ। ਤੇ ਚਲੋ ਜਿੰਨੀ ਵੀ ਜ਼ਿੰਦਗੀ ਲੰਘੀ ਆ ਹੁਣ ਤੱਕ ਵਧੀਆ ਲੰਘੀ ਆ, ਤੇ ਇਸ ਤੋਂ ਬਾਅਦ ਜਿਹੜੀ ਆਉਣ ਵਾਲੀ ਜ਼ਿੰਦਗੀ ਆ ਉਹ ਵੀ ਮੈਨੂੰ ਇਹ ਲੱਗਦਾ ਵੀ ਵਧੀਆ ਹੀ ਹੋਊਗੀ। ਵੈਸੇ ਤਾਂ ਦੇਖੋ ਜ਼ਿੰਦਗੀ ਤਾਂ ਸੁੱਖਾਂ ਤੇ ਦੁੱਖਾਂ ਦਾ ਸੁਮੇਲ ਆ, ਦੁੱਖ ਸੁੱਖ ਆ ਜਿਹੜੇ ਆਉਂਦੇ ਰਹਿੰਦੇ ਆ, ਪਰ ਜ਼ਿੰਦਗੀ ਨੂੰ ਹੱਸ ਕੇ ਜਿਉਣਾ ਚਾਹੀਦਾ। ਅੱਜ ਹੀ ਆਪਣੇ ਬਹੁਤ ਪਿਆਰੇ ਸਬਸਕ੍ਰਾਈਬਰ ਵੀਰਪਾਲ ਕੌਰ ਪਾਲੀ ਜੀ, ਮਨੀਲਾ ਤੋਂ ਨੇ ਭੈਣ ਮੇਰੇ, ਉਹ ਵੱਡੀ ਭੈਣ ਆ, ਉਹਨਾਂ ਦਾ ਵੀ ਅੱਜ ਬਰਥਡੇ ਆ। ਤੁਸੀਂ ਸਾਰੇ ਜਾਣੇ ਉਹਨਾਂ ਨੂੰ ਵੀ ਵਿਸ਼ ਕਰਿਓ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹਾਂ, ਜਿਹੜੀ ਕਿ ਬਿਲਕੁਲ ਸੱਚੀ ਆ। ਲੁਧਿਆਣਾ ਸ਼ਹਿਰ ਦੀ ਇਹ ਕ੍ਰਾਈਮ ਸਟੋਰੀ ਆ। ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਆਦਮੀ ਆਪਣੇ ਭਰਾ, ਪਤਨੀ ਤੇ ਬੇਟੀ ਦੇ ਨਾਲ ਆਪਣੇ ਘਰ ਦੇ ਵਿੱਚ ਰਹਿੰਦਾ। ਵਧੀਆ ਫਲੈਟ ਆ ਉਹਦਾ। ਉਸ ਆਦਮੀ ਦਾ ਨਾਮ ਕੁਲਦੀਪ ਆ ਤੇ ਉਹਦੀ ਪਤਨੀ ਦਾ ਨਾਮ ਗੀਤਾ ਤੇ ਉਹਦੀ ਬੇਟੀ ਦਾ ਨਾਮ ਸੁਦੀਕਸ਼ਾ। ਉਹਦੀ ਬੇਟੀ ਕਾਲਜ ਦੀ ਪੜ੍ਹਾਈ ਕਰ ਰਹੀ ਆ ਤੇ ਕੁਲਦੀਪ ਦੀ ਪਤਨੀ ਆ ਜਿਹੜੀ ਉਹ ਕਾਲਜ ਦੇ ਵਿੱਚ ਲੈਕਚਰਾਰ ਆ। ਕੁਲਦੀਪ ਦਾ ਭਰਾ ਜਿਹੜਾ ਉਹਦਾ ਵਿਆਹ ਨਹੀਂ ਹੋਇਆ, ਉਹ ਵੀ ਆਪਣੀ ਜੋਬ ਕਰਦਾ, ਪੁਲਿਸ ਦੇ ਵਿੱਚ ਆ ਉਹ। ਚਾਰੋਂ ਜਾਣੇ ਵਧੀਆ ਰਹਿੰਦੇ ਨੇ। ਕੁਲਦੀਪ ਦੇ ਸਿਰਫ ਇੱਕ ਬੇਟੀ ਆ, ਉਹਨਾਂ ਦੇ ਬੇਟੀ ਤੋਂ ਬਾਅਦ ਕੋਈ ਬੱਚਾ ਨਹੀਂ ਹੋਇਆ ਤੇ ਉਹਨਾਂ ਨੇ ਆਪਣੀ ਬੇਟੀ ਨੂੰ ਹੀ ਬਹੁਤ ਜ਼ਿਆਦਾ ਲਾਡ ਪਿਆਰ ਨਾਲ ਪਾਲਿਆ। ਇੱਕ ਦਿਨ ਕੁਲਦੀਪ ਸਵੇਰੇ ਉੱਠਿਆ, ਉੱਠ ਕੇ ਆਪਣੀ ਨੌਕਰੀ ਤੇ ਜਾਣ ਲਈ ਤਿਆਰ ਹੋਇਆ। ਉਹ 8:30 ਵਜੇ ਡਿਊਟੀ ਲਈ ਨਿਕਲਦਾ ਸੀ ਤੇ ਉਹਦੀ ਬੇਟੀ 9 ਵਜੇ ਕਾਲਜ ਜਾਂਦੀ ਸੀ ਤੇ ਉਹਦੀ ਪਤਨੀ 9:30 ਵਜੇ ਆਪਦੇ ਕਾਲਜ ਜਾਂਦੀ ਸੀ। ਉਹ ਉੱਠਦਾ, ਤਿਆਰ ਹੁੰਦਾ, ਫਿਰ ਉਹ ਨਾਸ਼ਤਾ ਕਰਨ ਬਹਿੰਦੇ ਆ। ਕੁਲਦੀਪ ਦੀ ਇੱਕ ਆਦਤ ਸੀ, ਉਹ ਖਾਣਾ ਹਮੇਸ਼ਾ ਆਪਣੀ ਪਤਨੀ ਅਤੇ ਬੇਟੀ ਨਾਲ ਖਾਣਾ ਪਸੰਦ ਕਰਦਾ ਸੀ। ਜਦੋਂ ਉਹਦੀ ਪਤਨੀ ਨਾਸ਼ਤਾ ਤਿਆਰ ਕਰਕੇ ਡਾਈਨਿੰਗ ਟੇਬਲ ਤੇ ਲਗਾ ਲੈਂਦੀ ਆ ਤਾਂ ਉਹ ਆਪਣੀ ਪਤਨੀ ਨੂੰ ਕਹਿੰਦਾ, ਗੀਤਾ, ਸੁਦੀਕਸ਼ਾ ਨੂੰ ਆਵਾਜ਼ ਮਾਰ।
ਉਹ ਕਹਿੰਦੀ ਵੀ ਮੈਂ ਨਹੀਂ ਆਵਾਜ਼ ਮਾਰਨੀ ਉਹਨੂੰ, ਵੀ ਮੈਂ ਤਾਂ ਕਾਲਜ ਤੋਂ ਲੇਟ ਹੋ ਜੂੰਗੀ, ਵੀ ਮੈਂ ਤਾਂ ਤਿਆਰ ਹੁੰਨੀ ਆ, ਫਟਾਫਟ ਨਾਸ਼ਤਾ ਕਰੋ, ਵੀ ਤੁਸੀਂ ਨਿਕਲੋ ਆਪਦੀ ਡਿਊਟੀ 'ਤੇ ਤੇ ਮੈਂ ਤਿਆਰ ਹੋਣਾ। ਉਹ ਕਹਿੰਦਾ ਵੀ ਤੈਨੂੰ ਪਤਾ ਨਾ ਵੀ ਮੈਨੂੰ ਆਪਾਂ ਤਿੰਨ ਤਾਂ ਜਾਣੇ ਆ ਪਰਿਵਾਰ ਦੇ ਵਿੱਚ, ਕਿਉਂਕਿ ਕੁਲਦੀਪ ਦਾ ਭਰਾ ਜਿਹੜਾ ਉਹ ਆਪਣੀ ਡਿਊਟੀ 'ਤੇ ਚਲਿਆ ਗਿਆ ਸੀ, ਉਹਦੀ ਰਾਤ ਦੀ ਡਿਊਟੀ ਹੁੰਦੀ ਸੀ ਅਕਸਰ। ਤੇ ਕਹਿੰਦਾ ਤਿੰਨੋਂ ਆਪਾਂ ਅਲੱਗ-ਅਲੱਗ ਨਾਸ਼ਤਾ ਕਰਾਂਗੇ, ਬੁਲਾ ਉਹਨੂੰ। ਚਲ ਗੀਤਾ ਜਿਹੜੀ ਉਹ ਗੱਲ ਨਹੀਂ ਗੋਲਦੀ, ਉਹ ਰਸੋਈ ਦੇ ਵਿੱਚ ਚਲੀ ਜਾਂਦੀ ਆ। ਕੁਲਦੀਪ ਉੱਥੇ ਬੈਠਾ ਬੈਠਾ ਆਪਦੀ ਬੇਟੀ ਨੂੰ ਆਵਾਜ਼ ਮਾਰਦਾ, ਸੁਦੀਕਸ਼ਾ, ਸੁਦੀਕਸ਼ਾ, ਪਰ ਉਹ ਗੱਲ ਨਹੀਂ ਸੁਣਦੀ। ਕੁਲਦੀਪ ਆ ਜਿਹੜਾ ਉਹ ਨਾਸ਼ਤਾ ਕਰਦਾ ਕਰਦਾ ਉੱਠ ਜਾਂਦਾ, ਆਪਣੀ ਪਤਨੀ ਨੂੰ ਕਹਿੰਦਾ ਵੀ ਡਾਈਨਿੰਗ ਟੇਬਲ 'ਤੇ ਆ ਜਾ, ਮੈਂ ਬੁਲਾ ਕੇ ਲਿਆਉਣਾ ਉਹਨੂੰ। ਚੱਲ ਉਹ ਆਪਣੀ ਬੇਟੀ ਦੇ ਕਮਰੇ 'ਚ ਜਾਂਦਾ, ਦਰਵਾਜ਼ਾ ਖੋਲ੍ਹਦਾ ਤੇ ਉਹ ਦੇਖਦਾ ਵੀ ਉਹਦੀ ਬੇਟੀ ਆ ਜਿਹੜੀ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਇਹ ਵੇਖ ਕੇ ਕੁਲਦੀਪ ਸਿੰਘ ਨੂੰ ਬਹੁਤ ਗੁੱਸਾ ਆਉਂਦਾ। ਉਹ ਆਪਣੀ ਬੇਟੀ ਦੇ ਕੋਲ ਜਾ ਕੇ ਉਹਦਾ ਫੋਨ ਖੋਹਦਾ ਤੇ ਫੋਨ 'ਤੇ ਕਿਸੇ ਤਰੁਣ ਦਾ ਨਾਮ ਸੀ, ਤਰੁਣ ਦੇ ਮਤਲਬ ਤਰੁਣ ਦੇ ਨਾਮ 'ਤੇ ਉਹ ਨੰਬਰ ਫੀਡ ਕੀਤਾ ਹੋਇਆ ਸੀ ਜਿਹਦੇ ਨਾਲ ਉਹਦੀ ਬੇਟੀ ਗੱਲ ਕਰ ਰਹੀ ਸੀ। ਕੁਲਦੀਪ ਨੂੰ ਬਹੁਤ ਗੁੱਸਾ ਆਉਂਦਾ, ਉਹ ਆਪਣੀ ਬੇਟੀ ਦਾ ਫੋਨ ਖੋਹਦਾ ਤੇ ਫਰਸ਼ ਨਾਲ ਮਾਰਦਾ, ਉਹਨੂੰ ਫੋਨ ਨੂੰ ਤੋੜ ਦਿੰਦਾ। ਅਸਲ ਦੇ ਵਿੱਚ ਜਿਹੜਾ ਤਰੁਣ ਸੀ ਉਹ ਉਹਦੀ ਬੇਟੀ ਸੁਦੀਕਸ਼ਾ ਦਾ ਬੁਆਏਫਰੈਂਡ ਸੀ। ਉਹ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ, ਕ੍ਰਿਮੀਨਲ ਰਿਕਾਰਡ ਸੀ ਉਸ ਮੁੰਡੇ ਦਾ ਤੇ ਉਹਦੀ ਛੋਟਾ ਜਿਹੀ ਮੈਡੀਕਲ ਦੀ ਦੁਕਾਨ ਸੀ। ਇਸ ਗੱਲ 'ਤੇ ਕੁਲਦੀਪ ਆਪਣੀ ਬੇਟੀ ਨਾਲ ਅਕਸਰ ਗੁੱਸੇ ਹੁੰਦਾ ਰਹਿੰਦਾ ਸੀ। ਉਹ ਆਪਣੀ ਬੇਟੀ ਨੂੰ ਪਿਆਰ ਨਾਲ ਵੀ ਸਮਝਾਉਂਦਾ ਸੀ, ਆਪਣੀ ਪਤਨੀ ਨੂੰ ਵੀ ਕਹਿੰਦਾ ਸੀ। ਉਹ ਕਹਿੰਦਾ ਸੀ ਕਿ ਮੈਨੂੰ ਸੁਦੀਕਸ਼ਾ ਦੇ ਫਿਊਚਰ ਦੀ ਟੈਨਸ਼ਨ ਆ, ਇਹਦੇ ਕੈਰੀਅਰ ਦੀ, ਵੀ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਤੂੰ ਮਾਂ ਹੋਣ ਦੇ ਨਾਤੇ ਇਹਨੂੰ ਸਮਝਾ ਨਹੀਂ ਸਕਦੀ। ਚਲੋ ਗੀਤਾ ਸੀ ਜਿਹੜੀ ਉਹ ਗੱਲ ਨੂੰ ਬਹੁਤ ਸੀਰੀਅਸ ਨਹੀਂ ਸੀ ਲੈਂਦੀ। ਕੁਲਦੀਪ ਹਰ ਇੱਕ ਤਰੀਕੇ ਨਾਲ ਆਪਣੀ ਬੇਟੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਉਸ ਦਿਨ ਉਹ ਗੁੱਸੇ ਦੇ ਵਿੱਚ ਫੋਨ ਜਦੋਂ ਚਲਾ ਕੇ ਮਾਰਦਾ, ਫੋਨ ਟੁੱਟ ਜਾਂਦਾ। ਪਿਓ ਧੀ ਦੀ ਬਹੁਤ ਬਹਿਸ ਹੁੰਦੀ ਆ। ਉਹ ਆਪਣੀ ਧੀ ਨੂੰ ਕਹਿੰਦਾ ਵੀ ਪੁੱਤ, ਮੈਂ ਤੈਨੂੰ ਬਹੁਤ ਵਾਰ ਕਹਿ ਚੁੱਕਿਆ ਵੀ ਤੂੰ ਇਸ ਮੁੰਡੇ ਦਾ ਖਹਿੜਾ ਛੱਡ ਦੇ। ਪਰ ਜਿਹੜੀ ਉਹਦੀ ਧੀ ਸੀ ਉਹ ਤਰੁਣ ਦੇ ਮਾਮਲੇ ਦੇ ਵਿੱਚ ਆਪਣੇ ਪਿਓ ਨੂੰ ਬਹੁਤ ਬੁਰਾ ਸਮਝਦੀ ਸੀ। ਉਹ ਕਹਿੰਦੀ ਸੀ ਵੀ ਤੂੰ ਤਰੁਣ ਦੇ ਖਿਲਾਫ ਪਾਪਾ ਕੁਝ ਨਾ ਬੋਲ। ਸਿੱਧਾ ਉਹ ਤੂੰ ਕਹਿ ਕੇ ਗੱਲ ਕਰ ਰਹੀ ਸੀ। ਕੁਲਦੀਪ ਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਰਿਹਾ ਸੀ ਵੀ ਉਸ ਦੋ ਕੌਡੀ ਦੇ ਮੁੰਡੇ ਪਿੱਛੇ ਤੂੰ ਮੈਨੂੰ ਤੂੰ ਕਹਿ ਕੇ ਗੱਲ ਕਰ ਰਹੀ ਆ। ਸੁਦੀਕਸ਼ਾ ਜਿਹੜੀ ਉਹ ਬਹੁਤ ਉੱਚੀ ਉੱਚੀ ਚਿੱਲਾਉਂਦੀ ਆ। ਗੀਤਾ ਜਿਹੜੀ ਉਹ ਦੋਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਦੋਨੋਂ ਪਿਓ ਧੀ ਇੰਨੀ ਜ਼ਿਆਦਾ ਬਹਿਸ ਕਰਦੇ ਆ ਤੇ ਇਹ ਬਹਿਸ ਕੋਈ ਪਹਿਲੇ ਦਿਨ ਨਹੀਂ ਹੋਈ ਸੀ, ਅਕਸਰ ਇਸ ਮਾਮਲੇ 'ਚ ਉਹਨਾਂ ਪਿਓ ਧੀ ਦੀ ਬਹਿਸ ਹੁੰਦੀ ਰਹਿੰਦੀ ਸੀ। ਪਰ ਫਿਰ ਵੀ ਕੁਲਦੀਪ ਆਪਣੀ ਬੇਟੀ ਨੂੰ ਬਹੁਤ ਪਿਆਰ ਕਰਦਾ ਸੀ। ਉਹ ਚਾਹੁੰਦਾ ਸੀ ਵੀ ਮੇਰੀ ਬੇਟੀ ਦਾ ਫਿਊਚਰ ਆ, ਕਰੀਅਰ ਖਰਾਬ ਨਾ ਹੋਵੇ। ਉਹ ਇਸ ਗੱਲ ਨੂੰ ਛੱਡ ਦਿੰਦਾ ਸੀ, ਪਰ ਜਦੋਂ ਉਹ ਉਹਨੂੰ ਫੋਨ 'ਤੇ ਗੱਲ ਕਰਦੀ ਨੂੰ ਵੇਖ ਲੈਂਦਾ ਸੀ, ਉਦੋਂ ਉਹਨੂੰ ਬਹੁਤ ਗੁੱਸਾ ਆਉਂਦਾ ਸੀ।
ਜਦੋਂ ਉਹ ਆਪਣੀ ਬੇਟੀ ਦਾ ਫੋਨ ਤੋੜ ਕੇ ਤੇ ਕਮਰੇ ਚੋਂ ਬਾਹਰ ਨਿਕਲਦਾ, ਉਹ ਨਾਸ਼ਤਾ ਨਹੀਂ ਕਰਦਾ, ਉੱਥੇ ਹੀ ਛੱਡ ਦਿੰਦਾ ਤੇ ਆਪਣਾ ਲੰਚ ਬਾਕਸ ਵੀ ਨਹੀਂ ਲੈ ਕੇ ਜਾਂਦਾ। ਉਹ ਆਪਣੀ ਬਾਈਕ ਦੀ ਚਾਬੀ ਚੱਕਦਾ ਤੇ ਬਾਈਕ ਲੈ ਕੇ ਆਪਣੀ ਡਿਊਟੀ ਤੇ ਚਲਿਆ ਜਾਂਦਾ। ਉਸ ਤੋਂ ਬਾਅਦ ਸੁਦੀਕਸ਼ਾ ਤੇ ਗੀਤਾ ਵੀ ਆਪਣੇ ਆਪਣੇ ਕਾਲਜ ਚਲੀਆਂ ਜਾਂਦੀਆਂ। ਕਿਸੇ ਨੇ ਨਾਸ਼ਤਾ ਨਹੀਂ ਕੀਤਾ। ਸ਼ਾਮ ਨੂੰ ਜਦੋਂ ਕੁਲਦੀਪ ਆਪਣੀ ਡਿਊਟੀ ਤੋਂ ਆਉਂਦਾ ਤੇ ਉਹ ਆਪਣੀ ਪਤਨੀ ਗੀਤਾ ਨੂੰ ਕਹਿੰਦਾ ਵੀ ਛੱਤ ਤੇ ਡਾਈਨਿੰਗ ਟੇਬਲ ਲਾ ਲਾ ਜਾਂ ਕੁਛ ਵੀ ਆਪਣੀ ਚਟਾਈ ਵਗੈਰਾ ਵਿਛਾ ਲਾ, ਵੀ ਆਪਾਂ ਇਕੱਠੇ ਖਾਣਾ ਖਾਵਾਂਗੇ। ਚਲੋ ਉਹ ਤਿੰਨੋਂ ਜਾਣੇ ਛੱਤ ਤੇ ਖਾਣਾ ਖਾਂਦੇ ਆ। ਉਹ ਆਪਣੀ ਬੇਟੀ ਨੂੰ ਬਹੁਤ ਸਮਝਾਉਂਦਾ ਵੀ ਪੁੱਤ, ਮੈਂ ਤੇਰੇ ਫਾਇਦੇ ਲਈ ਕਹਿਣਾ, ਦੇਖ ਮੈਨੂੰ ਤੇਰੀ ਲਵ ਮੈਰਿਜ ਨਾਲ ਕੋਈ ਇਤਰਾਜ਼ ਨਹੀਂ, ਵੀ ਜਦੋਂ ਵੀ ਮੈਂ ਤੇਰਾ ਵਿਆਹ ਕਰਨਾ ਹਨਾ, ਵੀ ਜੇ ਤੂੰ ਲਵ ਮੈਰਿਜ ਵੀ ਕਰਵਾ ਲੇਂਗੀ, ਪਰ ਤਰੁਣ ਆ ਜਿਹੜਾ ਉਹ ਮੁੰਡਾ ਸਹੀ ਨਹੀਂ, ਤੂੰ ਉਹਦਾ ਖਹਿੜਾ ਛੱਡ ਦੇ। ਉਹ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ। ਉਹਦੀ ਬੇਟੀ ਹੈ ਜਿਹੜੀ ਚੁੱਪਚਾਪ ਗੱਲ ਸੁਣਦੀ ਰਹਿੰਦੀ ਆ, ਕੋਈ ਜਵਾਬ ਨਹੀਂ ਦਿੰਦੀ। ਕੁਲਦੀਪ ਨੂੰ ਆਦਤ ਸੀ ਸ਼ਰਾਬ ਪੀਣ ਦੀ। ਉਹ ਘੰਟੇ ਦੋ ਘੰਟਿਆਂ ਤੱਕ ਰੋਜ਼ ਰਾਤ ਨੂੰ ਸ਼ਰਾਬ ਪੀਂਦਾ ਸੀ ਤੇ ਕਈ ਵਾਰ ਜਦੋਂ ਉਹਨੂੰ ਐਂ ਲੱਗਦਾ ਸੀ ਵੀ ਉਹਦੀ ਬੇਟੀ ਗਲਤੀ ਕਰਦੀ ਸੀ, ਡਿਸਿਪਲਿਨ 'ਚ ਨਹੀਂ ਰਹਿੰਦੀ ਸੀ, ਸ਼ਰਾਬ ਪੀ ਕੇ ਉਹ ਦੋਨਾਂ ਮਾਵਾਂ ਧੀਆਂ ਨੂੰ ਡਿਸਿਪਲਿਨ ਦੇ ਵਿੱਚ ਰਹਿਣ ਦੇ ਜਿਹੜੇ ਹੁਕਮ ਸੁਣਾਉਂਦਾ ਰਹਿੰਦਾ ਤੇ ਜੇ ਉਹਨੂੰ ਗੁੱਸਾ ਚੜ੍ਹ ਜਾਂਦਾ, ਉਹ ਉਹਨਾਂ ਦੀ ਕੁੱਟਮਾਰ ਵੀ ਕਰ ਦਿੰਦਾ ਸੀ। ਉਸ ਦਿਨ ਕੁਲਦੀਪ ਨੇ ਥੋੜ੍ਹੀ ਦਾਰੂ ਪੀਤੀ। ਦਾਰੂ ਪੀ ਕੇ ਉਹਨੇ ਫਿਰ ਖਾਣਾ ਖਾਧਾ ਆਪਣੀ ਧੀ ਨਾਲ ਤੇ ਆਪਣੀ ਪਤਨੀ ਨਾਲ। ਉਸ ਤੋਂ ਬਾਅਦ ਉਹ ਨੀਚੇ ਆ ਕੇ ਆਪਣੇ ਕਮਰੇ ਦੇ ਵਿੱਚ ਸੌਂ ਗਿਆ। ਉਹ ਆਪਣੀ ਪਤਨੀ ਗੀਤਾ ਨੂੰ ਕਹਿੰਦਾ ਵੀ ਚੱਲ ਸੌਣ। ਉਹ ਕਹਿੰਦੀ ਵੀ ਤੁਸੀਂ ਸੌਂ ਜਾਓ ਨੀਚੇ, ਵੀ ਅਸੀਂ ਉੱਪਰ ਹੀ ਸੌਵਾਂਗੀਆਂ। ਉਹ ਮਾਵਾਂ ਧੀਆਂ ਛੱਤ ਤੇ ਬਣੇ ਕਮਰੇ ਦੇ ਵਿੱਚ ਹੀ ਸੌਂ ਜਾਂਦੀਆਂ ਨੇ ਤੇ ਉਦੋਂ ਹੀ ਉਹਦਾ ਭਰਾ ਜਿਹੜਾ ਕੁਲਦੀਪ ਦਾ, ਉਹ ਆਪਣੀ ਡਿਊਟੀ ਤੇ ਚਲਿਆ ਜਾਂਦਾ। ਉਹਦੀ ਰਾਤ ਦੀ ਡਿਊਟੀ ਹੁੰਦੀ ਸੀ। ਕੁਲਦੀਪ ਜਿਹੜਾ ਆਪਣਾ ਮੇਨ ਗੇਟ ਆ ਉਹ ਬੰਦ ਕਰਦਾ ਹੁੰਦਾ ਸੀ ਤੇ ਉਹਦੀ ਜਿਹੜੀ ਚਾਬੀ ਸੀ ਉਹ ਘਰ ਦੇ ਵਿੱਚ ਲੌਬੀ ਦੇ ਵਿੱਚ ਟੰਗ ਦਿੰਦਾ ਸੀ, ਕਿਉਂਕਿ ਸਵੇਰੇ ਉਹਦੀ ਪਤਨੀ ਪਹਿਲਾਂ ਉੱਠਦੀ ਸੀ ਤੇ ਉਹ ਦਰਵਾਜ਼ਾ ਖੋਲ੍ਹ ਦਿੰਦੀ ਸੀ। ਚਲੋ ਸੌਂ ਜਾਂਦੇ ਆ ਸਾਰੇ ਤੇ ਅਗਲੀ ਸਵੇਰ ਜੁਲਾਈ 2018 ਨੂੰ ਜਦੋਂ ਗੀਤਾ ਉੱਪਰੋਂ ਉੱਠ ਕੇ ਆਉਂਦੀ ਆ, ਛੱਤ ਤੋਂ ਉੱਠ ਕੇ ਉਹ ਰਸੋਈ ਦੇ ਵਿੱਚ ਜਾਣ ਲੱਗਦੀ ਆ ਤੇ ਉਹ ਵੇਖਦੀ ਆ ਵੀ ਉਹਨਾਂ ਦੀ ਜਿਹੜੀ ਲੌਬੀ ਦਾ ਜਿਹੜਾ ਉਹਨਾਂ ਦੀ ਕੋਠੀ ਦਾ ਮੇਨ ਗੇਟ ਆ, ਉਹਦੇ ਵਿੱਚ ਚਾਬੀ ਪਾਈ ਹੋਈ ਆ ਤੇ ਉਹ ਖੁੱਲ੍ਹਿਆ ਪਿਆ। ਚਲੋ ਉਸ ਤੋਂ ਬਾਅਦ ਆਪਣੇ ਪਤੀ ਦੇ ਕਮਰੇ 'ਚ ਜਾਂਦੀ ਆ। ਪਤੀ ਦੇ ਕਮਰੇ ਦੇ ਵਿੱਚ ਜਾ ਕੇ ਉਹ ਵੇਖਦੀ ਆ ਵੀ ਉਹਦੇ ਪਤੀ ਦਾ ਜਿਹੜਾ ਕਤਲ ਹੋਇਆ ਪਿਆ ਸੀ, ਖੂਨ ਸਾਰੇ ਬੈੱਡ 'ਤੇ ਖਿਲਰਿਆ ਹੋਇਆ ਸੀ ਤੇ ਉਹਦੀ ਗਰਦਨ 'ਤੇ ਕਾਫੀ ਨਿਸ਼ਾਨ ਸੀ। ਉਹ ਆਪਣੇ ਦਿਓਰ ਨੂੰ ਫੋਨ ਕਰਦੀ ਆ ਤੇ ਉਹਦਾ ਦਿਓਰ ਆ ਜਿਹੜਾ ਉਹ ਪੁਲਿਸ ਨੂੰ ਫੋਨ ਕਰਦਾ। ਹੰਬੜਾ ਥਾਣੇ ਦੀ ਜਿਹੜੀ ਪੁਲਿਸ ਆ ਉਹ ਆ ਜਾਂਦੀ ਆ। ਆ ਕੇ ਜਦੋਂ ਪੁਲਿਸ ਵੇਖਦੀ ਆ ਹਨਾ ਵੀ ਇੱਕ ਬੰਦੇ ਦਾ ਕਤਲ ਹੋਇਆ ਤੇ ਪਰਿਵਾਰਕ ਮੈਂਬਰ ਜਿਹੜੇ ਉਹਦੀ ਪਤਨੀ ਤੇ ਉਹਦੀ ਧੀ ਆ ਉੱਪਰ ਛੱਤ ਤੇ ਸੁੱਤੀਆਂ ਪਈਆਂ ਤੇ ਕਤਲ ਹੋਇਆ ਵੀ ਇਸ ਤਰ੍ਹਾਂ ਵੀ ਕੋਈ ਲੁੱਟ ਪੱਟ ਨਹੀਂ ਹੋਈ, ਕੋਈ ਜ਼ਬਰਦਸਤੀ, ਮਤਲਬ ਜਿਵੇਂ ਹੁਣ ਮੰਨ ਲਵੋ ਕੋਈ ਬਾਹਰੋਂ ਆਊਗਾ ਮਾਰਨ, ਉਹ ਦਰਵਾਜ਼ਾ ਤੋੜੂਗਾ, ਖਿੜਕੀ ਤੋੜੂਗਾ ਜਾਂ ਕਿਸੇ ਤਰੀਕੇ ਦਾ ਕੋਈ ਨਿਸ਼ਾਨ ਹੁੰਦਾ ਹਨਾ, ਭੱਜ ਕੇ ਆਉਂਦਾ, ਕੋਈ ਚੀਜ਼ ਦਾ ਖਿਲਾਰਾ ਪਿਆ ਹੁੰਦਾ, ਪਰ ਸਾਰਾ ਕੁਛ ਵਧੀਆ ਠੀਕ ਹੁੰਦਾ। ਦੇਖਣ 'ਚ ਐਂ ਪ੍ਰਤੀਤ ਹੋ ਰਿਹਾ ਸੀ ਵੀ ਜਿਵੇਂ ਕਿਸੇ ਨੇ ਦਰਵਾਜ਼ਾ ਖੋਲ੍ਹਿਆ, ਬਾਹਰੋਂ ਕੋਈ ਆਇਆ ਤੇ ਉਹਨੂੰ ਮਾਰ ਕੇ ਚਲਿਆ ਗਿਆ।
ਹੁਣ ਪੁਲਿਸ ਸੀ ਜਿਹੜੀ ਉਹ ਉਹਨਾਂ ਮਾਵਾਂ ਧੀਆਂ ਦੇ ਬਿਆਨ ਲੈਂਦੀ ਆ, ਤਾਂ ਗੀਤਾ ਜਿਹੜੀ ਪੁਲਿਸ ਨੂੰ ਬਿਆਨ ਦੇ ਕੇ ਆਪ ਹੀ ਫਸ ਜਾਂਦੀ ਆ। ਉਹ ਕਹਿੰਦੀ ਆ ਵੀ ਜਦੋਂ ਮੈਂ ਉੱਪਰੋਂ ਆਈ ਤੇ ਮੈਂ ਜਿਹੜਾ ਮੇਨ ਗੇਟ ਆ ਉਹ ਖੁੱਲ੍ਹਿਆ ਵੇਖਿਆ। ਫਿਰ ਪੁਲਿਸ ਆ ਜਿਹੜੀ ਉਹਨੂੰ ਪੁੱਛਦੀ ਆ ਵੀ ਤੁਹਾਡਾ ਮੇਨ ਗੇਟ ਕੌਣ ਬੰਦ ਕਰਦਾ ਸੀ? ਤਾਂ ਉਹ ਦੱਸਦੀ ਆ ਵੀ ਮੇਰੇ ਪਤੀ ਹੀ ਇਹ ਦਰਵਾਜ਼ਾ ਬੰਦ ਕਰਦੇ ਆ। ਉਹ ਸ਼ਰਾਬ ਪੀ ਕੇ, ਖਾਣਾ ਖਾ ਕੇ ਅਕਸਰ ਤੁਰੇ ਫਿਰਦੇ ਰਹਿੰਦੇ ਸੀ, ਬੋਲਦੇ ਤੁਰੇ ਫਿਰਦੇ ਰਹਿੰਦੇ ਸੀ ਤੇ ਦਰਵਾਜ਼ਾ ਬੰਦ ਉਹੀ ਕਰਦੇ ਸੀ, ਉਹ ਸਾਡੇ ਤੇ ਯਕੀਨ ਨਹੀਂ ਕਰਦੇ ਸੀ। ਤੇ ਉਹ ਕਹਿੰਦੇ ਫਿਰ ਮੰਨ ਲਵੋ ਤੁਹਾਡੇ ਪਤੀ ਨੇ ਦਰਵਾਜ਼ਾ ਬੰਦ ਕੀਤਾ ਤੇ ਫਿਰ ਦਰਵਾਜ਼ਾ ਖੋਲ੍ਹਿਆ ਕਿਹਨੇ? ਇਹਦਾ ਮਤਲਬ ਜਿਹੜਾ ਕੋਈ ਕਤਲ ਕਰਨ ਵਾਲਾ ਸੀ ਉਹ ਜਾਣ ਪਛਾਣ ਵਾਲਾ ਸੀ। ਫਿਰ ਉਹਦੇ ਭਰਾ ਨੂੰ ਪੁੱਛਦੇ ਆ ਵੀ ਤੂੰ ਆਇਆ ਸੀ? ਉਹ ਕਹਿੰਦਾ ਵੀ ਨਹੀਂ, ਮੈਂ ਤਾਂ ਨਹੀਂ ਆਉਂਦਾ, ਵੀ ਮੈਂ ਤਾਂ ਜਦੋਂ ਗਿਆ, ਕਹਿੰਦਾ ਇਹ ਤਿੰਨੇ ਜਾਣੇ ਛੱਤ ਤੇ ਡਿਨਰ ਕਰ ਰਹੇ ਸੀ, ਇਹਨਾਂ ਨੂੰ ਮੈਂ ਛੱਡ ਕੇ ਗਿਆ ਗਾ ਤੇ ਮੈਨੂੰ ਤਾਂ ਜਦੋਂ ਸਵੇਰੇ ਫੋਨ ਆਇਆ ਮੈਂ ਤਾਂ ਉਦੋਂ ਤੁਹਾਨੂੰ ਫੋਨ ਕੀਤਾ ਤੇ ਉਦੋਂ ਆਇਆ। ਉਹ ਕਹਿੰਦੇ ਵੀ ਹੋਰ ਚਾਬੀ ਕਿਸੇ ਕੋਲ ਹੋਵੇ ਇਸ ਗੇਟ ਦੀ? ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਚਾਬੀ ਕਿਸੇ ਨੂੰ ਨਹੀਂ ਦਿੱਤੀ ਹੋਈ। ਵੀ ਜਦੋਂ ਗੇਟ ਖੁੱਲ੍ਹਾ ਸੀ, ਪੁਲਿਸ ਕਹਿੰਦੀ ਚਾਬੀ ਗੇਟ ਦੇ ਵਿੱਚ ਸੀ, ਵੀ ਇਹਦਾ ਮਤਲਬ ਕਿਸੇ ਨੇ ਦਰਵਾਜ਼ਾ ਖੋਲ੍ਹਿਆ। ਚਲੋ ਫਿਰ ਪੁਲਿਸ ਜਦੋਂ ਪੁੱਛਦੀ ਆ, ਸਿੱਧੇ ਤੌਰ ਤੇ ਕੋਈ ਨਹੀਂ ਮੰਨਦਾ। ਫਿਰ ਪੁਲਿਸ ਇੰਸਪੈਕਟਰ ਆ ਜਿਹੜਾ ਉਸ ਕੇਸ ਦੀ ਜਾਂਚ ਕਰਦਾ, ਉਹ ਕਾਲ ਡਿਟੇਲ ਕਢਾਉਂਦਾ ਤਿੰਨਾਂ ਜਾਣਿਆਂ ਦੀ, ਗੀਤਾ ਦੀ, ਉਹਨਾਂ ਦੀ ਬੇਟੀ ਸੁਦੀਕਸ਼ਾ ਤੇ ਕੁਲਦੀਪ ਦੀ। ਕਾਲ ਡਿਟੇਲ ਦੇ ਵਿੱਚ ਇੱਕ ਗੱਲ ਸਾਹਮਣੇ ਆਉਂਦੀ ਆ ਵੀ ਜਦੋਂ ਕੁਲਦੀਪ ਦਾ ਕਤਲ ਹੋਇਆ ਤਾਂ ਉਹਨਾਂ ਦੀ ਬੇਟੀ ਆ ਜਿਹੜੀ ਉਸ ਟਾਈਮ ਰਾਤ ਨੂੰ ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਸੀ। ਉਹਨੂੰ ਸ਼ੱਕ ਹੁੰਦਾ ਵੀ ਇੱਕ ਘਰ ਦੇ ਵਿੱਚ ਇੱਕ ਬੰਦੇ ਦਾ ਕਤਲ ਹੋ ਰਿਹਾ ਤੇ ਉੱਪਰਲੀ ਜਿਹੜੀ ਮੰਜ਼ਿਲ ਆ ਉਹਦੇ ਤੇ ਕੋਈ ਬੈਠਾ ਫੋਨ ਤੇ ਗੱਲ ਕਰ ਰਿਹਾ, ਵੀ ਇਹ ਕਿਵੇਂ ਹੋ ਸਕਦਾ ਵੀ ਘਰ ਦੇ ਵਿੱਚ ਐਡੀ ਵੱਡੀ ਵਾਰਦਾਤ ਹੋ ਜੇ ਤੇ ਇੱਕ ਬੰਦਾ, ਇੱਕ ਬੱਚੀ ਆ ਜਿਹੜੀ ਫੋਨ ਤੇ ਗੱਲ ਕਰ ਰਹੀ ਹੋਵੇ। ਚਲੋ ਕਾਲ ਡਿਟੇਲ ਦੇ ਵਿੱਚ ਹੋਰ ਵੀ ਕਾਫੀ ਨੰਬਰ ਆਏ, ਪਰ ਜਿਹੜਾ ਨੰਬਰ ਵਾਰ-ਵਾਰ ਜਿਹਤੇ ਫੋਨ ਕਰਦੀ ਸੀ ਸੁਦੀਕਸ਼ਾ, ਉਹ ਨੰਬਰ ਜਦੋਂ ਟਰੇਸ ਕੀਤਾ ਗਿਆ, ਉਹ ਨੰਬਰ ਵੇਖਿਆ ਕਿਹਦੇ ਨਾਂ ਤੇ ਆ, ਤਾਂ ਉਹ ਤਰੁਣ ਦਾ ਹੀ ਨੰਬਰ ਹੁੰਦਾ। ਚਲੋ ਤਰੁਣ ਬਾਰੇ ਪੁੱਛਿਆ ਜਾਂਦਾ ਤਾਂ ਗੀਤਾ ਜਿਹੜੀ ਪੁਲਿਸ ਨੂੰ ਦੱਸਦੀ ਆ ਵੀ ਉਹ ਮੇਰੀ ਬੇਟੀ ਦਾ ਬੁਆਏਫਰੈਂਡ ਆ। ਫਿਰ ਉਹ ਇਹ ਗੱਲ ਵੀ ਦੱਸ ਦਿੰਦੀ ਆ ਵੀ ਅਕਸਰ ਮੇਰੇ ਪਤੀ ਸੀ ਜਿਹੜੇ ਉਹ ਮੇਰੀ ਬੇਟੀ ਨਾਲ ਉਸ ਮੁੰਡੇ ਪਿੱਛੇ ਲੜਦੇ ਰਹਿੰਦੇ ਸੀ, ਸਾਡੇ ਘਰ ਦੇ ਵਿੱਚ ਲੜਾਈ ਹੁੰਦੀ ਸੀ। ਤੇ ਪੁਲਿਸ ਉਹਨੂੰ ਪੁੱਛਦੀ ਆ ਵੀ ਕੀ ਤੁਹਾਨੂੰ ਲੱਗਦਾ ਵੀ ਤੁਹਾਡੀ ਬੇਟੀ ਤੁਹਾਡੇ ਪਤੀ ਦਾ ਕਤਲ ਕਰਾ ਸਕਦੀ ਆ? ਤਾਂ ਗੀਤਾ ਜਿਹੜੀ ਉਹ ਕਹਿੰਦੀ ਵੀ ਨਹੀਂ, ਇਹੋ ਜਿਹੀ ਗੱਲ ਨਹੀਂ, ਵੀ ਠੀਕ ਹੈ ਭਾਵੇਂ ਇਹਨਾਂ ਪਿਓ ਧੀ ਦੀ ਲੜਾਈ ਹੁੰਦੀ ਸੀ ਤਰੁਣ ਨੂੰ ਲੈ ਕੇ, ਪਰ ਇਹਨਾਂ 'ਚ ਪਿਆਰ ਬਹੁਤ ਸੀ। ਤੇ ਫਿਰ ਪੁਲਿਸ ਵਾਲੇ ਉਹਨੂੰ ਕਹਿੰਦੇ ਆ ਵੀ ਜਦੋਂ ਤੁਹਾਡੇ ਪਤੀ ਦਾ ਕਤਲ ਹੋਇਆ, 11 ਵਜੇ ਦਾ ਟਾਈਮ ਆ, ਤੇ ਉਦੋਂ ਤੁਸੀਂ ਸੌਂ ਗਏ ਸੀ? ਉਹ ਕਹਿੰਦੀ ਹਾਂ। ਤੁਸੀਂ ਦੋਨੋਂ ਇੱਕ ਕਮਰੇ 'ਚ ਪਏ ਸੀ? ਉਹ ਕਹਿੰਦੀ ਵੀ ਹਾਂ। ਉਹ ਕਹਿੰਦੇ ਵੀ ਫਿਰ ਇਹ ਕਿਵੇਂ ਹੋ ਸਕਦਾ ਵੀ ਤੁਸੀਂ ਮਾਵਾਂ ਧੀਆਂ ਇੱਕ ਕਮਰੇ 'ਚ ਪਈਆਂ ਤੇ ਤੁਹਾਡੀ ਬੇਟੀ ਕਿਸੇ ਨਾਲ ਫੋਨ ਤੇ ਸੰਪਰਕ 'ਚ ਆ, ਵੀ ਤੁਹਾਨੂੰ ਪਤਾ ਨਹੀਂ ਲੱਗਿਆ? ਕਹਿੰਦੀ ਮੈਂ ਬਹੁਤ ਥੱਕੀ ਹੋਈ ਸੀ, ਮੈਂ ਬਹੁਤ ਸੁੱਤੀ ਸੀ, ਮਤਲਬ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਸੀ, ਮੈਨੂੰ ਨਹੀਂ ਪਤਾ। ਪਰ ਪੁਲਿਸ ਆ ਜਿਹੜੀ ਉਹ ਆਪਣੇ ਜਿਹੜੇ ਆਖਰੀ ਸਟੈਪ ਤੇ ਪਹੁੰਚ ਚੁੱਕੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਜਾਂ ਤਾਂ ਮਾਂ ਬੇਟੀ ਦੀ ਮਿਲੀ ਭੁਗਤ ਆ ਤੇ ਜਾਂ ਬੇਟੀ ਨੇ ਕਰਵਾਇਆ।
ਤੇ ਉਹਨਾਂ ਨੂੰ ਪਤਾ ਸੀ ਵੀ ਮਨਾ ਅਸੀਂ ਲੈਣਾ ਹੀ ਆ। ਚਲੋ ਉਹ ਤਰੁਣ ਦਾ ਨੰਬਰ ਆ ਜਦੋਂ ਟਰੇਸ ਕਰਦੇ ਆ ਤੇ ਤਰੁਣ ਤੱਕ ਪਹੁੰਚ ਕਰਦੇ ਆ, ਤੇ ਤਰੁਣ ਆ ਜਿਹੜਾ ਉਹ ਦੋ ਥੱਪੜਾਂ ਨਾਲ ਹੀ ਮੰਨ ਜਾਂਦਾ ਵੀ ਹਾਂ, ਕੁਲਦੀਪ ਦਾ ਕਤਲ ਮੈਂ ਕੀਤਾ ਤੇ ਸੁਦੀਕਸ਼ਾ ਨੇ 2.5 ਲੱਖ ਰੁਪਇਆ ਦੇ ਕੇ ਆਪਣੇ ਪਿਓ ਦਾ ਕਤਲ ਕਰਾਇਆ। ਫਿਰ ਉਸ ਤੋਂ ਬਾਅਦ ਜਿਹੜੇ ਹੋਰ ਚਾਰ ਦੋਸ਼ੀ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਦੇ ਵਿੱਚ ਸੀ ਜਿਹੜੇ ਚਾਰ ਦੋਸ਼ੀ, ਚਾਰੇ ਮੁੰਡੇ ਸੀ ਜਿਹੜੇ ਉਹ 10ਵੀਂ ਤੋਂ 12ਵੀਂ ਜਮਾਤ ਦੇ ਸਟੂਡੈਂਟ ਸੀ, ਛੋਟੀ ਉਮਰ ਦੇ ਸੀ। ਇੱਕ ਉਹਨਾਂ ਦੇ ਵਿੱਚੋਂ ਸੀ ਜਿਹੜਾ ਕ੍ਰਿਮੀਨਲ ਸੀ ਪੂਰਾ, ਜਿਹੜਾ ਦੋ ਵਾਰ ਜੇਲ੍ਹ ਜਾ ਜਾ ਆਇਆ ਸੀ ਤੇ ਪਿਛਲੇ ਮਹੀਨੇ ਹੀ ਉਹਨੇ ਕਿਸੇ ਕੁੜੀ ਨਾਲ ਲਵ ਮੈਰਿਜ ਕਰਾਈ ਸੀ ਤੇ ਉਹ ਚੰਡੀਗੜ੍ਹ ਰਹਿ ਰਿਹਾ ਸੀ। ਫਿਰ ਉਹਦੀ ਲੋਕੇਸ਼ਨ ਆ ਜਿਹੜੀ ਟਰੇਸ ਕੀਤੀ ਜਾਂਦੀ ਆ ਵੀ ਜਦੋਂ ਤਰੁਣ ਨੇ ਉਹਨੂੰ ਫੋਨ ਕੀਤਾ, ਪਹਿਲਾਂ ਸੁਦੀਕਸ਼ਾ ਨੇ ਤਰੁਣ ਨੂੰ ਕਿਹਾ ਕਿ 2.5 ਲੱਖ ਰੁਪਈਆ ਮੈਂ ਦੇ ਦੂੰਗੀ ਵੀ ਮੇਰੇ ਪਿਓ ਨੂੰ ਰਸਤੇ 'ਚੋਂ ਕੱਢਣਾ। ਜਿੱਦਣ ਉਹਦਾ ਪਿਓ ਲੜ ਕੇ ਗਿਆ, ਉਦਣ ਹੀ ਉਹਨੇ ਗੱਲ ਕਰ ਲਈ ਸੀ। ਤੇ ਚਲੋ ਤਰੁਣ ਉਸ ਨੂੰ ਮੁੰਡੇ ਨੂੰ ਫੋਨ ਕਰਦਾ, ਫਿਰ ਉਹ ਮੁੰਡਾ ਜਿਹੜਾ ਉਹ ਕਹਿੰਦਾ ਮੇਰੇ ਕੋਲੇ ਪੈਸੇ ਹੈ ਨਹੀਂ। ਫਿਰ ਤਰੁਣ ਆ ਜਿਹੜਾ ਉਹਨੂੰ ਪੈਸੇ ਭੇਜਦਾ 6000 ਰੁਪਈਆ, ਤੇ ਉਸ 6000 ਦੇ ਵਿੱਚੋਂ 1200 ਰੁਪਏ ਦੀ ਉਹ ਟੈਕਸੀ ਕਰਾਉਂਦਾ ਤੇ ਚੰਡੀਗੜ੍ਹ ਤੋਂ ਲੁਧਿਆਣੇ ਆਉਂਦਾ। ਆ ਕੇ ਉਹ ਹੋਟਲ ਦੇ ਵਿੱਚ ਇੱਕ ਕਮਰਾ ਕਿਰਾਏ ਤੇ ਲੈਂਦਾ, ਉੱਥੇ ਆਪਦੇ ਘਰ ਵਾਲੀ ਜਿਹਦੇ ਨਾਲ ਲਵ ਮੈਰਿਜ ਕਰਾਈ ਸੀ ਪਿਛਲੇ ਮਹੀਨੇ, ਉਹਨੂੰ ਛੱਡਦਾ ਤੇ ਆਪਣੇ ਦੋ ਦੋਸਤਾਂ ਨੂੰ ਹੋਰ ਲੈ ਕੇ ਉਹ ਤਰੁਣ ਦੇ ਨਾਲ ਆਉਂਦਾ। ਤੇ ਗੱਲ ਇਹ ਹੋਈ ਸੀ ਵੀ ਜਦੋਂ ਵੀ ਅਸੀਂ ਕਤਲ ਕਰਨ ਆਵਾਂਗੇ ਤਾਂ ਤੁਸੀਂ ਦਰਵਾਜ਼ਾ ਖੋਲ੍ਹ ਦਿਓ। ਸੁਦੀਕਸ਼ਾ ਜਿਹੜੀ ਉਹਨੇ ਦਰਵਾਜ਼ਾ ਖੋਲ੍ਹਿਆ। ਸੁਦੀਕਸ਼ਾ ਨੇ ਆਪਣੀ ਮਾਂ ਨੂੰ ਆਪਣੇ ਨਾਲ ਮਿਲਾ ਲਿਆ ਸੀ, ਕਿਉਂਕਿ ਸੁਦੀਕਸ਼ਾ ਨੇ ਆਪਣੀ ਮਾਂ ਨੂੰ ਇਹ ਗੱਲ ਕਹੀ ਸੀ ਕਿ ਮੇਰਾ ਪਿਓ ਆ ਜਿਹੜਾ ਉਹ ਸ਼ਰਾਬ ਪੀਤੀ 'ਚ ਮੇਰੇ ਨਾਲ ਬਦਤਮੀਜ਼ੀ ਕਰਦਾ, ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਕਦੇ ਮੇਰੀ ਬਾਂਹ ਫੜ ਲੈਂਦਾ ਤੇ ਕਦੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ। ਤੇ ਗੀਤਾ ਨੇ ਬਿਨਾਂ ਕੁਝ ਜਾਣੇ, ਬਿਨਾਂ ਕੋਈ ਇਨਕੁਆਇਰੀ ਕੀਤੇ ਆਪਣੀ ਧੀ ਦੀਆਂ ਗੱਲਾਂ ਤੇ ਯਕੀਨ ਕਰ ਲਿਆ ਤੇ ਉਹਨੂੰ ਇਹ ਲੱਗਣ ਲੱਗਿਆ ਵੀ ਕਿਤੇ ਨਾ ਕਿਤੇ ਦਾਰੂ ਪੀਤੀ 'ਚ ਮੇਰਾ ਪਤੀ ਹੈਵਾਨ ਬਣ ਗਿਆ ਤੇ ਆਪਣੀ ਧੀ ਦੀ ਇੱਜ਼ਤ ਨੂੰ ਪੈ ਗਿਆ, ਵੀ ਸਾਡਾ ਸਮਾਜ ਦੇ ਵਿੱਚ ਨੱਕ ਨਹੀਂ ਰਹਿਣਾ। ਵੈਸੇ ਵੀ ਗੀਤਾ ਨੇ ਕਦੇ ਵੀ ਆਪਣੀ ਬੇਟੀ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੂੰ ਗਲਤ ਹੈ। ਉਹਨੇ ਹਮੇਸ਼ਾ ਆਪਣੇ ਪਤੀ ਨੂੰ ਹੀ ਗਲਤ ਠਹਿਰਾਇਆ। ਪਰ ਕੁਲਦੀਪ ਸ਼ਰਾਬ ਪੀ ਕੇ ਇਸ ਕਰਕੇ ਜ਼ਿਆਦਾ ਹਾਈਪਰ ਹੁੰਦਾ ਸੀ, ਕਿਉਂਕਿ ਜਦੋਂ ਇੱਕ ਘਰ ਦੇ ਵਿੱਚ ਹੈ ਨਾ ਇੱਕ ਬੰਦਾ ਮੇਨ ਮੁਖੀ ਆ, ਵੀ ਉਹ ਚਾਹੁੰਦਾ ਵੀ ਉਹਦੇ ਘਰ ਦੇ ਵਿੱਚ ਸਭ ਕੁਝ ਠੀਕ ਠਾਕ ਹੋਵੇ ਤੇ ਗੱਲ ਉਹਦੇ ਵੱਸੋਂ ਬਾਹਰ ਹੋ ਰਹੀ ਹੋਵੇ, ਹਰ ਤਰੀਕੇ ਨਾਲ ਉਹਨੇ ਦੇਖੋ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਘਰ ਦੇ ਵਿੱਚ ਉਹਦੀ ਨਹੀਂ ਚੱਲਦੀ ਜਿੱਥੇ ਉਹਦੀ ਚੱਲਣੀ ਚਾਹੀਦੀ ਆ, ਉੱਥੇ ਵੀ ਕੋਈ ਨਹੀਂ ਸੁਣਦਾ, ਤਾਂ ਫਿਰ ਉਹ ਬੰਦਾ ਜਿਹੜਾ ਸ਼ਰਾਬ ਪੀ ਕੇ ਆਪਣਾ ਗੁੱਸਾ ਕੱਢਦਾ। ਕੁਲਦੀਪ ਦਾ ਵੀ ਇਹੋ ਹਾਲ ਸੀ। ਪਰ ਗੀਤਾ ਨੇ ਆਪਣੇ ਪਤੀ ਨੂੰ ਸਮਝਣ ਦੀ ਬਜਾਏ ਆਪਣੀ ਵਿਗੜੀ ਹੋਈ ਧੀ ਦਾ ਸਾਥ ਦਿੱਤਾ ਤੇ ਉਹਨੂੰ ਕਹਿੰਦੀ ਆ ਵੀ ਆਪਾਂ ਇਹਦਾ ਕੰਡਾ ਕੱਢ ਦਿੰਦੇ ਆ ਰਸਤੇ 'ਚੋਂ। ਚਲੋ ਸੁਦੀਕਸ਼ਾ ਜਿਹੜੀ ਉਹ ਆਪਣੀ ਮਾਂ ਨੂੰ ਕਹਿ ਦਿੰਦੀ ਆ ਵੀ ਤਰੁਣ ਆ ਜਿਹੜਾ ਉਹ ਕੰਮ ਕਰ ਦੂਗਾ। ਚਲੋ ਸਾਰੀ ਗੱਲ ਆ ਜਿਹੜੀ ਉਹ ਸੁਦੀਕਸ਼ਾ ਕਰ ਲੈਂਦੀ ਆ। ਤੇ ਉਹਨਾਂ ਨੇ ਗੱਲ ਇਹ ਕੀਤੀ ਸੀ ਵੀ ਜਿਹੜੀ ਮਤਲਬ ਮੌਤ ਹੋਊਗੀ ਉਹ ਇਸ ਤਰ੍ਹਾਂ ਹੋਵੇ ਵੀ ਕੁਦਰਤੀ ਲੱਗੇ, ਕਿਉਂਕਿ ਉਹ ਰੇਲਵੇ ਦੇ ਵਿੱਚ ਨੌਕਰੀ ਕਰਦਾ ਸੀ ਤੇ ਗੀਤਾ ਨੂੰ ਇਹ ਸੀ ਵੀ ਮੈਂ ਪ੍ਰਾਈਵੇਟ ਕਾਲਜ ਦੇ ਵਿੱਚ ਹੈ ਨਾ ਜੋਬ ਕਰਦੀ ਹਾਂ, ਵੀ ਜਦੋਂ ਮੇਰੇ ਪਤੀ ਦੀ ਮੌਤ ਹੋ ਗਈ ਤਾਂ ਮੈਨੂੰ ਸਰਕਾਰੀ ਨੌਕਰੀ ਮਿਲ ਜੂ ਇਹਦੇ ਵਾਲੀ, ਤੇ ਵੀ ਨਾਲੇ ਜਿਹੜਾ ਪੈਸਾ ਮਿਲੂਗਾ ਤੇ ਉਹਦੇ ਵਿੱਚੋਂ 2.5 ਲੱਖ ਰੁਪਈਏ ਹੀ ਅਸੀਂ ਕਾਤਲ ਨੂੰ ਦੇ ਦਿਆਂਗੇ। ਪਰ ਕਾਤਲ ਜਾਂ ਪਲਾਨ ਕਰਨ ਵਾਲਾ ਜਿੰਨਾ ਮਰਜ਼ੀ ਸ਼ੈਤਾਨ ਹੋਵੇ ਤੇ ਪੁਲਿਸ ਆ ਜਿਹੜੀ ਉਹਨੂੰ ਲੱਭ ਹੀ ਲੈਂਦੀ ਆ। ਫਿਰ ਜਦੋਂ ਤਰੁਣ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਗੀਤਾ ਨੂੰ ਤੇ ਸੁਦੀਕਸ਼ਾ ਨੂੰ ਅਰੈਸਟ ਕਰਕੇ ਲੈ ਕੇ ਜਾਂਦੀ ਆ ਤੇ ਫਿਰ ਗੀਤਾ ਨੂੰ ਤੇ ਸੁਦੀਕਸ਼ਾ ਨੂੰ ਮਨਾ ਲੈਂਦੀ ਆ ਪੁਲਿਸ। ਫਿਰ ਸੁਦੀਕਸ਼ਾ ਦੱਸਦੀ ਆ ਵੀ ਹਾਂ, ਮੇਰਾ ਪਿਓ ਸੀ ਜਿਹੜਾ ਉਹ ਮੈਨੂੰ ਤਰੁਣ ਨਾਲ ਗੱਲ ਕਰਨ ਤੋਂ ਰੋਕਦਾ ਸੀ, ਉਹਦੇ ਨਾਲ ਮੈਨੂੰ ਕਹਿੰਦਾ ਸੀ ਕਿ ਤੂੰ ਉਹਦੇ ਨਾਲ ਗੱਲ ਨਹੀਂ ਕਰਨੀ, ਤੂੰ ਉਹਨੂੰ ਬੁਆਏਫਰੈਂਡ ਬਣਾਇਆ ਹੋਇਆ, ਵੀ ਤੇਰਾ ਉਹਦੇ ਨਾਲ ਕਦੇ ਵੀ ਮੈਂ ਵਿਆਹ ਨਹੀਂ ਹੋਣ ਦੇਊਂਗਾ। ਵੀ ਇਸ ਗੱਲ ਤੇ ਮੈਨੂੰ ਬਹੁਤ ਗੁੱਸਾ ਸੀ ਆਪਦੇ ਪਿਓ ਤੇ, ਵੀ ਇਸੇ ਕਰਕੇ ਮੈਂ ਆਪਣੀ ਮਾਂ ਨੂੰ ਕਿਹਾ ਸੀ ਕਿ ਮੇਰਾ ਪਿਓ ਮੇਰੇ ਤੇ ਗਲਤ ਨਿਗਾਹ ਰੱਖਦਾ, ਸ਼ਰਾਬ ਪੀ ਕੇ ਮੇਰਾ ਪਿਓ ਹੈਵਾਨ ਬਣ ਜਾਂਦਾ ਸੀ, ਸਾਨੂੰ ਕੁੱਟਦਾ ਸੀ। ਇਸ ਕਰਕੇ ਅਸੀਂ ਦੋਨਾਂ ਮਾਵਾਂ ਧੀਆਂ ਨੇ ਪਲੈਨਿੰਗ ਨਾਲ ਉਹਦਾ ਕਤਲ ਕਰਵਾਇਆ। ਫਿਰ ਉਹ ਦੱਸਦੇ ਆ ਵੀ ਕਤਲ ਹੋਇਆ ਕਿਵੇਂ। ਉਹ ਕਹਿੰਦੀ ਵੀ ਜਦੋਂ ਮੈਂ ਤਰੁਣ ਨੂੰ ਫੋਨ ਕੀਤਾ, ਉਹਨੇ ਮੈਨੂੰ ਦੱਸਿਆ ਸਾਡੇ ਘਰ ਦੇ ਕੋਲ ਆ ਕੇ ਚਾਰਾਂ ਜਣਿਆਂ ਨੇ, ਤੇ ਮੈਂ ਆ ਕੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹ ਕੇ ਉਹ ਆਏ ਨੇ ਚਾਰੋਂ ਚਾਰੋਂ। ਉਹ ਜਾਂਦੇ ਆ ਜਦੋਂ ਅੰਦਰ ਕਮਰੇ 'ਚ, ਤਾਂ ਕੁਲਦੀਪ ਸਿੰਘ ਆ ਜਿਹੜਾ ਸੁੱਤਾ ਪਿਆ ਹੁੰਦਾ। ਪਹਿਲਾਂ ਉਹ ਸਿਰਹਾਣੇ ਨਾਲ ਉਹਦਾ ਮੂੰਹ ਆ ਜਿਹੜਾ ਦੱਬ ਦਿੰਦੇ ਆ, ਜਿਹਦੇ ਕਰਕੇ ਉਹ ਬੇਹੋਸ਼ ਹੋ ਜਾਂਦਾ। ਫਿਰ ਉਹਦੇ ਦਿਲ ਦੀ ਧੜਕਣ ਜਦੋਂ ਚੈੱਕ ਕੀਤੀ ਜਾਂਦੀ ਆ ਤਾਂ ਉਹਦਾ ਦਿਲ ਆ ਧੜਕ ਰਿਹਾ ਹੁੰਦਾ। ਫਿਰ ਉਹਨਾਂ ਨੂੰ ਇਹ ਹੋ ਜਾਂਦਾ ਵੀ ਇਹ ਐਂ ਤਾਂ ਮਰਦਾ ਨਹੀਂ, ਕਿਉਂਕਿ ਹੁਣ ਤਾਂ ਬੇਹੋਸ਼ ਵੀ ਹੋ ਗਿਆ ਇਹ। ਫਿਰ ਉਹ ਉਹਦੇ ਮਤਲਬ ਗਲੇ ਤੇ ਚਾਕੂ ਮਾਰਦੇ ਆ, ਚਾਕੂ ਮਾਰ ਕੇ ਤੇ ਉਹ ਚਲੇ ਜਾਂਦੇ ਆ। ਫਿਰ ਉਸ ਤੋਂ ਬਾਅਦ ਗੀਤਾ ਤੇ ਸੁਦੀਕਸ਼ਾ ਵੇਖਦੀਆਂ ਵੀ ਉਹਨਾਂ ਨੇ ਤਾਂ ਕਤਲ ਕਰਤਾ, ਵੀ ਆਪਾਂ ਤਾਂ ਸੋਚਿਆ ਸੀ ਵੀ ਇਸ ਤਰ੍ਹਾਂ ਦਾ ਕਤਲ ਹੋਵੇ ਵੀ ਪਤਾ ਨਾ ਲੱਗੇ, ਹਨਾ, ਤੇ ਵੀ ਇਹ ਤਾਂ ਹੁਣ ਜਿਹੜੇ ਚਾਕੂਆਂ ਦੇ ਨਿਸ਼ਾਨ ਪਏ ਆ ਵੀ ਇਹ ਤਾਂ ਪਤਾ ਹੀ ਲੱਗਦਾ ਗਾ। ਤੇ ਚਲੋ ਉਹ ਜਿਹੜੇ ਉੱਥੇ ਕੱਪੜੇ ਕੁੱਪੜੇ ਹੋਰ ਲਿਬੜੇ ਹੁੰਦੇ ਆ, ਉਹਨਾਂ ਨੂੰ ਮਤਲਬ ਕਰਦੇ ਹੈਗੇ, ਸ਼ਾਲ ਸੀ ਇੱਕ, ਸਿਰਹਾਣਾ ਸੀ, ਤੇ ਜਿਨ੍ਹਾਂ ਨਾਲ ਐਂ ਲੱਗਦਾ ਸੀਗਾ ਵੀ ਸਬੂਤ ਦੇ ਤੌਰ ਤੇ ਪੁਲਿਸ ਨੂੰ ਪਤਾ ਨਾ ਲੱਗ ਜੇ। ਤੇ ਉਹ ਦੋਨੇ ਚੀਜ਼ਾਂ ਨੇ ਉਹ ਲਿਫਾਫੇ 'ਚ ਪਾ ਕੇ ਆਪਣੇ ਘਰ ਦੇ ਪਿਛਲੇ ਪਾਸੇ ਨਾ ਖਾਲੀ ਪਲਾਟ ਪਿਆ ਸੀ, ਉਹਦੇ 'ਚ ਸੁੱਟ ਦਿੰਦੀਆਂ। ਫਿਰ ਪੁਲਿਸ ਜਦੋਂ ਪੂਰੀ ਇਨਕੁਆਇਰੀ ਕਰਦੀ ਆ ਤੇ ਉਹ ਜਿਹੜੇ ਸਬੂਤ ਉਹਨਾਂ ਨੇ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਪੁਲਿਸ ਨੇ ਬਰਾਮਦ ਕਰਵਾ ਲਏ ਸੀਗੇ। ਤੇ ਫਿਰ ਇਹ ਗੱਲ ਆ ਗੀਤਾ ਤੇ ਸੁਦੀਕਸ਼ਾ ਮੰਨ ਜਾਂਦੀਆਂ ਵੀ ਹਾਂ, ਗੀਤਾ ਕਹਿੰਦੀ ਆ ਵੀ ਮੈਂ ਹੀ ਵਿੱਚ ਸਾਰੀ ਇਨਵੋਲਵ ਹੈਗੀ ਸੀ ਤੇ ਮੇਰੀ ਧੀ ਵੀ ਇਨਵੋਲਵ ਸੀ, ਵੀ ਅਸੀਂ ਹੀ ਦਰਵਾਜ਼ਾ ਖੋਲ੍ਹਿਆ ਸੀ, ਫੇਰ ਹੀ ਕਾਤਲ ਆਏ ਆ ਤੇ ਫੇਰ ਹੀ ਮੇਰੇ ਪਤੀ ਦਾ ਕਤਲ ਹੋਇਆ। ਇਹ ਖਬਰ ਸੁਣ ਕੇ ਜਦੋਂ ਲੋਕਾਂ ਨੇ ਸੁਣੀ ਸੀ ਤਾਂ ਲੋਕਾਂ ਦੇ ਵਿੱਚ ਬੜਾ ਰੋਸ ਪਾਇਆ ਤੇ ਲੋਕ ਇਹ ਵੀ ਕਹਿੰਦੇ ਸੀ ਵੀ ਹਾਂ, ਇਹਨਾਂ ਦੇ ਘਰੋਂ ਤੀਜੇ ਕੁ ਦਿਨੋਂ ਲੜਾਈ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ। ਹਾਲਾਂਕਿ ਕੁਲਦੀਪ ਦੇ ਭਰਾ ਨੂੰ ਵੀ ਇਹ ਗੱਲ ਨਹੀਂ ਪਤਾ ਸੀ ਘਰੇ ਰਹਿੰਦੇ ਹੋਏ ਵੀ, ਵੀ ਮੇਰੀ ਭਤੀਜੀ ਹੈ ਜਿਹੜੀ ਉਹਦਾ ਕੋਈ ਬੁਆਏਫਰੈਂਡ ਆ ਤੇ ਉਹਦੇ ਕਰਕੇ ਹੀ ਮੇਰਾ ਭਰਾ ਉਹਨਾਂ ਨਾਲ ਲੜਦਾ। ਦੇਖੋ, ਇੱਕ ਮਾਂ ਧੀ ਦੀ ਐਸੀ ਸਾਜ਼ਿਸ਼ ਜਿਨ੍ਹਾਂ ਨੇ ਆਪਣੇ ਹੱਥੀਂ ਆਪਣਾ ਘਰ ਪੱਟ ਲਿਆ। ਉਹ ਮਾਂ ਜਿਹੜੀ ਆਪਣੀ ਬੇਵਕੂਫ ਤੇ ਕਰੈਕਟਰਲੈਸ ਕੁੜੀ ਦੇ ਪਿੱਛੇ ਲੱਗ ਕੇ ਜਿਹਨੇ ਆਪਣਾ ਸੁਹਾਗ ਉਜਾੜਿਆ, ਤੇ ਉਹ ਕੁੜੀ ਹੈ ਜਿਹੜੀ ਉਹ ਅੱਗੇ ਜਾ ਕੇ ਉਹਨੇ ਆਪਣੀ ਮਾਂ ਦਾ ਕੀ ਹਸ਼ਰ ਕੀਤਾ ਹੋਊਗਾ।
ਕਹਿੰਦੇ ਹੁੰਦੇ ਆ ਕਿ ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਵੱਧ ਵਫਾਦਾਰੀ ਵਾਲਾ ਰਿਸ਼ਤਾ ਹੁੰਦਾ। ਕਈ ਵਾਰ ਬੱਚੇ ਆ ਜਿਹੜੇ ਉਹ ਮਾਤਾ ਪਿਤਾ ਪ੍ਰਤੀ ਅਣਗਹਿਲੀ ਕਰ ਜਾਂਦੇ ਨੇ, ਮਾਤਾ ਪਿਤਾ ਨੂੰ ਨਹੀਂ ਸਮਝਦੇ। ਜੇ ਹੁਣ ਕੁਲਦੀਪ ਨੇ ਆਪਣੀ ਬੇਟੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਹਰ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਤਾਂ ਕੁਲਦੀਪ ਆਪਣੀ ਬੇਟੀ ਦਾ ਭਲਾ ਹੀ ਚਾਹੁੰਦਾ ਸੀ, ਪਰ ਉਹਦੀ ਧੀ ਐਡੀ ਗਦਾਰ ਨਿਕਲੀ ਵੀ ਉਹਨੇ ਆਪਣੇ ਪਿਤਾ ਨੂੰ ਹੀ ਆਪਣਾ ਦੁਸ਼ਮਣ ਮੰਨ ਲਿਆ। ਫਿਰ ਚਾਰਜ ਸ਼ੀਟ ਆ ਜਿਹੜੀ ਉਹ ਦਾਖਲ ਕੀਤੀ ਜਾਂਦੀ ਆ, ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਫਿਰ ਗੀਤਾ ਤੇ ਸੁਦੀਕਸ਼ਾ ਜਿਹੜੀਆਂ ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਕਰ ਦਿੱਤਾ ਜਾਂਦਾ ਤੇ ਫਿਰ ਸਾਰਿਆਂ ਤੇ ਕਤਲ ਦਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਜਾਂਦਾ। ਕੁਲਦੀਪ ਦਾ ਭਰਾ ਰੋਂਦਾ ਰੋਂਦਾ ਇਹੀ ਕਹਿੰਦਾ ਕਿ ਵੀ ਤੁਸੀਂ ਸਾਰਾ ਕੁਝ ਆਪ ਹੀ ਝੱਲ ਕੇ ਤੁਰ ਗਏ, ਜੇ ਤੁਸੀਂ ਕਦੇ ਮੇਰੇ ਕੋਲੇ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਤੁਹਾਡਾ ਕਤਲ ਨਾ ਹੁੰਦਾ। ਤੇ ਇਹ ਘਟਨਾ ਸੁਣ ਕੇ ਸਾਰੇ ਲੁਧਿਆਣੇ ਵਿੱਚ ਸ਼ੋਕ ਦੀ ਲਹਿਰ ਆ ਜਿਹੜੀ ਉਹ ਫੈਲ ਗਈ ਸੀ ਤੇ ਲੋਕ ਆ ਜਿਹੜੇ ਉਹ ਇਹੀ ਗੱਲ ਕਹਿੰਦੇ ਸੀ ਕਿ ਬੰਦਾ ਕੀਹਤੇ ਯਕੀਨ ਕਰੇ, ਬਾਹਰਲਿਆਂ ਤੋਂ ਤਾਂ ਹਜੇ ਕਈ ਵਾਰੀ ਬਚ ਜਾਂਦਾ, ਪਰ ਜੇ ਆਪਣੇ ਘਰ ਦੇ ਅੰਦਰ ਹੀ ਦੁਸ਼ਮਣ ਬੈਠੇ ਹੋਣ, ਉਹਨਾਂ ਤੋਂ ਬਚਣਾ ਬਹੁਤ ਔਖਾ ਗਾ। ਹਾਂਜੀ ਦੋਸਤੋ, ਕਿਸ ਤਰ੍ਹਾਂ ਲੱਗੀ ਤੁਹਾਨੂੰ ਇਹ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੀ ਤੁਸੀਂ ਕਦੇ ਇਸ ਘਟਨਾ ਬਾਰੇ ਪਹਿਲਾਂ ਸੁਣਿਆ ਹੈ? ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।